ਸਭ ਨੂੰ ਜੈ ਭੀਮ, ਜੈ ਭਾਰਤ ਜੀ। ਇਹ ਸਾਡੇ ਗਗਨ ਭਰਾ ਆ, ਇਹਨਾਂ ਦੇ ਨਾਲ ਏਜੰਟ ਨੇ ਹੈ ਨਾ 12 ਲੱਖ ਰੁਪਏ ਦੀ ਠੱਗੀ ਮਾਰੀ ਸੀ। ਤੇ ਕਦੋਂ ਮਾਰੀ ਤੇ ਏਜੰਟ ਕਿਹੜਾ ਆ, ਉਹ ਤੁਹਾਨੂੰ ਆਪਣੇ ਗਗਨ ਜੀ ਤੇ ਜਸ ਕਲਿਆਣ ਰਾਵਣ ਜੀ, ਵਾਲਮੀਕਿ ਟਾਈਗਰ ਫੋਰਸ ਦੇ ਜ਼ਿਲ੍ਹਾ ਪ੍ਰਧਾਨ ਜਲੰਧਰ ਦੇ ਸਾਡੇ ਨਾਲ ਹੈ, ਸੁਖਦੇਵ ਭੰਗੂ ਜੀ ਵਾਈਸ ਪ੍ਰਧਾਨ ਵਾਲਮੀਕਿ ਟਾਈਗਰ ਫੋਰਸ ਜ਼ਿਲ੍ਹਾ ਜਲੰਧਰ ਦੇ, ਭਾਜੀ ਗੁਰਵਿੰਦਰ ਪ੍ਰਧਾਨ ਜੀ ਆਪਣੇ ਨਾਲ ਹੈ, ਹੋਰ ਵੀ ਸਾਡੇ ਸਾਥੀ ਸਾਡੇ ਨਾਲ ਹੈ। ਠੀਕ ਹੈ ਜੀ, ਇਹ ਪੂਰੀ ਗੱਲਬਾਤ ਕਿੱਦਾਂ ਸ਼ੁਰੂ ਹੋਈ ਹੈ, ਕਿੱਦਾਂ ਇਹਨਾਂ ਦੇ ਨਾਲ ਠੱਗੀ ਵੱਜੀ ਹੈ, ਇਹ ਸਾਰੀ ਗੱਲਬਾਤ ਤੁਹਾਨੂੰ ਸਾਰੇ ਆਪਣੇ ਜਸ ਕਲਿਆਣ ਰਾਵਣ ਜੀ ਦੱਸਣਗੇ।
ਹਾਂਜੀ, ਜੈ ਭੀਮ, ਜੈ ਭਾਰਤ ਸਾਥੀਓ। ਸੋ ਜਿਸ ਤਰ੍ਹਾਂ ਤੁਹਾਨੂੰ ਬਿਸ਼ਨ ਜੀ ਨੇ ਦੱਸਿਆ ਹੀ ਆ, ਇਹ ਸਾਡਾ ਵੀਰ ਗਗਨਦੀਪ ਪਿੰਡ ਚਾੜਕੇ, ਜ਼ਿਲ੍ਹਾ ਜਲੰਧਰ, ਥਾਣਾ ਭੋਗਪੁਰ ਤੋਂ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਬਾਹਰ ਵਿਦੇਸ਼ ਜਾਣ ਦਾ ਬਹੁਤ ਨੌਜਵਾਨਾਂ ਦੇ ਵਿੱਚ ਕਰੇਜ਼ ਆ। ਸੋ ਇਹਨੂੰ ਵੀ ਸਾਡੇ ਨੌਜਵਾਨ ਨੂੰ ਬੜਾ ਕਰੇਜ਼ ਸੀਗਾ ਕਿ ਮੈਂ ਬਾਹਰ ਜਾਣਾ, ਤੇ ਪਰ ਇਹ ਇੱਕ ਇਹੋ ਜਿਹੇ ਇੱਕ ਠੱਗ ਏਜੰਟ ਦੇ ਕੋਲ ਫਸ ਗਿਆ ਕਿ ਜਿਹਦੇ ਕਰਕੇ ਇਹ ਬਿਲਕੁਲ ਕਹਿ ਲਓ ਕਿ ਕਾਰੋਬਾਰ ਤੋਂ ਵੀ ਬੇਰੁਜ਼ਗਾਰ ਹੋ ਗਿਆ ਤੇ ਡੇਢ ਦੋ ਸਾਲ ਪੂਰੇ ਤਰੀਕੇ ਦੇ ਨਾਲ ਇਹਨੇ ਧੱਕੇ ਖਾਧੇ ਵਿਚਾਰੇ ਨੇ ਤੇ ਕਿਸੇ ਨੇ ਇਹਦੀ ਸੁਣਵਾਈ ਨਹੀਂ ਕੀਤੀ। ਉਸ ਏਜੰਟ ਤੇ ਵਾਲਮੀਕਨ ਟਾਈਗਰ ਫੋਰਸ ਤੇ SANJHA MORCHA YOUTH PUNJAB ਦੀ ਜਿਹੜੇ ਜਥੇਬੰਦੀਆਂ, ਉਹਨਾਂ ਨੇ ਸੰਘਰਸ਼ ਕਰਕੇ ਜਿਹੜਾ ਉਸ ਠੱਗ ਏਜੰਟ ਦੇ ਉੱਤੇ ਆ ਉਹ ਪਰਚਾ ਦਰਜ ਕਰਵਾਤਾ ਆ। ਸੋ ਉਹਦਾ ਨਾਮ ਵੀ ਮੈਂ ਤੁਹਾਨੂੰ ਦੱਸ ਦਿੰਦਾ ਸਾਥੀਓ, ਜਤਿੰਦਰ ਸਿੰਘ ਗੋਲਡੀ, ਇਹ ਹਰਸੀ ਪਿੰਡ ਟਾਂਡਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਆ ਜੀ, ਔਰ ਇਹਦੀ ਪਤਨੀ ਹਰਪ੍ਰੀਤ ਕੌਰ, ਵਾਈਫ ਆਫ ਜਤਿੰਦਰ ਸੈਣੀ। ਸੋ ਸਾਥੀਓ, ਜਿੱਥੇ ਵੀ ਕਿਤੇ ਤੁਹਾਨੂੰ ਮਿਲਦੇ ਆ, ਇਹਨਾਂ ਤੋਂ ਬਚੋ, ਕਿਉਂਕਿ ਇਹੋ ਜਿਹੇ ਜਿਹੜੇ ਠੱਗ ਏਜੰਟ ਆ ਪੈਸੇ ਤਾਂ ਲੈ ਲੈਂਦੇ ਆ ਤੇ ਬਾਅਦ ਵਿੱਚ ਇਹੋ ਜਿਹੇ ਨੌਜਵਾਨ ਜਿਹੜੇ ਵਿਚਾਰੇ ਰੁਲਦੇ ਆ ਤੇ ਵਿਆਜ ਵੀ ਭਰਦੇ ਆ, ਬਾਅਦ 'ਚ ਵਿਚਾਰਾ ਆਪਣੇ ਘਰ ਵੇਚਣ ਤੱਕ ਵੀ ਬੰਦਾ ਮਜਬੂਰ ਹੋ ਜਾਂਦਾ, ਆਪਣੀਆਂ ਜ਼ਮੀਨਾਂ ਜਾਇਦਾਦਾਂ। ਠੀਕ ਹੈ ਜੀ। ਸੋ ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਸਾਰਿਆਂ ਨੂੰ ਕਿ ਇਹੋ ਜਿਹੇ ਠੱਗ ਏਜੰਟਾਂ ਤੋਂ ਬਚੋ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਦੋਨਾਂ ਦੇ ਤੀਵੀਂ ਆਦਮੀ ਤੇ ਜਿਹੜੀ ਹੁਣ ਧਾਰਾਵਾਂ ਲੱਗ ਚੁੱਕੀਆਂ, ਉਹਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ। ਬਾਕੀ ਸਾਡਾ ਜਿਹੜਾ ਭਰਾ ਗਗਨਦੀਪ ਆ, ਇਹ ਹੁਣ ਤੁਹਾਨੂੰ ਆਪਣੀ ਜ਼ੁਬਾਨੀ ਦੱਸੂਗਾ ਕਿ ਸਾਡੀ ਜਥੇਬੰਦੀਆਂ ਨੇ ਕਿਸ ਤਰ੍ਹਾਂ ਇਹਦੀ ਮਦਦ ਕੀਤੀ।
ਪਹਿਲਾਂ ਵੀ ਮੈਂ ਭਾਜੀ ਉਹਨਾਂ ਨੂੰ ਮਿਲਿਆ ਜਥੇਬੰਦੀਆਂ ਨੂੰ, ਤੇ ਬਹੁਤ ਇਹਨਾਂ ਨੇ ਹੈਲਪ ਕੀਤੀ ਮੇਰੀ। ਤੇ ਪਹਿਲਾਂ ਵੀ ਮੈਂ ਦਰਖਾਸਤਾਂ ਦਿੱਤੀਆਂ ਸੀ ਇਕੱਲੇ ਨੇ, ਪਰ ਉੱਥੇ ਬਣਿਆ ਨਹੀਂ ਕੁਝ ਵੀ, ਤੇ ਭਾਜੀ ਉਹਨਾਂ ਨੇ ਮਦਦ ਕੀਤੀ ਆ। ਤੇ ਹੁਣ ਪਰਚਾ ਹੋ ਗਿਆ ਤੇ ਏਜੰਟ ਘਰੋਂ ਫਰਾਰ ਆ, ਤੇ ਉੱਤੇ ਹੁਣ ਬਣਦੀ ਜਿਹੜਾ ਵੀ ਉਹਨੂੰ ਫੜਨਾ, ਅਰੈਸਟ ਹੋਵੇ ਉਹ ਬੰਦਾ, ਤੇ ਬਾਕੀ ਉਹ ਭਾਜੀ ਹੁਣੀ ਦੱਸਣਗੇ ਤੁਹਾਨੂੰ।
ਸਾਡੀ
ਪ੍ਰਸ਼ਾਸਨ ਦੇ ਕੋਲੋਂ ਖਾਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਧਾਰਾਵਾਂ ਜਿਹੜੀਆਂ ਜਿਹੜੀਆਂ ਏਜੰਟਾਂ ਤੇ ਲੱਗਣੀਆਂ ਚਾਹੀਦੀਆਂ, 420, 406, 120, ਸਾਰੀਆਂ ਧਾਰਾਵਾਂ ਲੱਗ ਚੁੱਕੀਆਂ। ਸੋ ਜਿੱਥੇ ਵੀ ਫਰਾਰ ਹੈਗਾ, ਪ੍ਰਸ਼ਾਸਨ ਉਹਨੂੰ ਲੱਭ ਕੇ ਉਹਨੂੰ ਜੇਲ੍ਹ ਦੇ ਵਿੱਚ ਸਿੱਟੇ ਤੇ ਇਹਨੂੰ ਜਿਹੜਾ ਨੌਜਵਾਨ ਹੈ ਇਹਨੂੰ ਇਨਸਾਫ ਦਿਵਾਇਆ ਜਾਵੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਬਾਕੀ ਮੇਰੇ ਭਰਾਵਾਂ ਦਾ ਬਹੁਤ ਧੰਨਵਾਦ, ਤੇ ਕੋਈ ਮੇਰਾ ਪੈਸਾ ਨਹੀਂ ਲੱਗਣ ਦਿੱਤਾ, ਤੇ ਪ੍ਰਸ਼ਾਸਨ ਦਾ ਵੀ ਧੰਨਵਾਦ, ਤੇ ਜਿਹੜੀ ਕਾਰਵਾਈ ਹੋ ਗਈ।
ਜੈ ਭੀਮ, ਜੈ ਭਾਰਤ।